ਅਬੋਹਰ ਦੀ ਢਾਣੀ ਵਿਸ਼ੇਸ਼ਰਨਾਥ ਵਿਖੇ ਭਾਗਵਤ ਕਥਾ ਦੌਰਾਨ ਪੱਖੇ ਨੂੰ ਸਾਈਡ ਕਰਨ ਲੱਗਿਆਂ ਇੱਕ ਨੌਜਵਾਨ ਨੂੰ ਕਰੰਟ ਲੱਗ ਗਿਆ, ਜਿਸ ਨੂੰ ਅਬੋਹਰ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਦਾ ਤਿੰਨ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਉਸ ਦੇ ਇੱਕ ਛੋਟੀ ਬੇਟੀ ਵੀ ਹੈ।
पता ही नहीं चला जी।
हम्म।
पहले थोड़े टाइम में घर पे आया, देखा तब घर पे था।
अच्छा। हम्म हम्म।
घर पे था तो अचानक से वही गुड़िया, मेरी गुड़िया भी, मेरी भी एक छः महीने की गुड़िया है, वो रोने लगी, उसे खिलाता खुलाता रहा।
अच्छा। हम्म।
पीछे से मैं आपके घर पे गया तो साथ में ये निकल गया।
अच्छा।
ये माता भी गई थी, उसकी वाइफ भी गई थी साथ में। बस फर्राटा पक्का खड़ा था, साइड करने लगा हाथ से, उसी टाइम करंट लग गया।
हम्म। तो
इलेक्ट्रिशियन का डीजे दोनों ही करता।
ਡੀਜੇ ਇਹਦਾ ਗੌਰਵ ਨਾਮ ਹੈ ਜੀ ਤੇ ਢਾਣੀ ਵਿਸ਼ੇਸ਼ ਰਾਮ ਦਾ ਰਹਿਣ ਵਾਲਾ ਹੈ।
ਹੂੰ ਹੂੰ
ਭਾਗਵਤ ਕਥਾ ਹੋ ਰਹੀ ਸੀ, ਉੱਥੇ ਕੋਈ ਪੱਖੇ ਨੂੰ ਸਾਈਡ ਕਰਨ ਲੱਗਿਆ ਤੇ ਉੱਥੋਂ ਉਹਨੂੰ ਕਰੰਟ ਆ ਗਿਆ ਜੀ।
ਹੂੰ ਹੂੰ। ਅੱਛਾ।
ਕਰੰਟ ਕਰਕੇ ਤੇ ਉਹਦੀ ਮਤਲਬ ਸਰਕਾਰੀ ਹਸਪੀਟਲ ਆਏ, ਉੱਥੋਂ ਦੀ ਡੈਥ ਹੋ ਗਈ।
ਇਹ ਭਾਗਵਤ ਕਥਾ ਕਿੱਥੇ ਚੱਲ ਰਹੀ ਸੀ?
ਇਹ ਵਿਸ਼ੇਸ਼ ਨਾਲ ਢਾਣੀ ਘਰ ਦੇ ਨਾਲ ਹੀ ਚੱਲ ਰਹੀ ਸੀ।
ਅੱਛਾ, ਘਰ ਦੇ ਨਾਲ ਚੱਲ ਰਹੀ ਸੀ।
ਘਰ ਦੇ ਨਾਲ ਹੀ ਜੀ।
ਅੱਛਾ ਅੱਛਾ ਇਹ ਕਿੰਨੀ ਉਮਰ ਹੈ ਇਸ ਬੰਦੇ ਦੀ?
ਉਮਰ ਲਗਭਗ ਛੱਬੀ ਸਤਾਈ ਸਾਲ ਹੈ ਜੀ।
ਪਿਤਾ ਦਾ ਕੀ ਨਾਂ ਹੈ ਇਹਦੇ?
ਪਿਤਾ ਨਾਂ ਇਹਨਾਂ ਦੇ ਨਹੀਂ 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 ਪੱਪੂ ਸਿੰਘ, ਪੱਪੂ ਜੀ।
ਅੱਛਾ, ਪੱਪੂ ਸੀ। ਅੱਛਾ ਅੱਛਾ।
ਹਾਂਜੀ।
ਇਹ ਇਹਦੇ ਕਿ ਜਵਾਕ ਹੋਏ ਆ?
ਹਾਂਜੀ, ਇਹਦੇ ਤਿੰਨ ਕੁ ਸਾਲ ਹੋ ਗਏ ਵਿਆਹ ਨੂੰ, ਇੱਕ ਦੋ ਸਾਲ ਦੀ ਕੁੜੀ ਹੈ ਜੀ।
ਹੂੰ ਹੂੰ। ਅੱਛਾ ਅੱਛਾ ਅੱਛਾ।
ਹਾਂਜੀ।
ਇੱਕ ਸਾਨੂੰ ਇਤਲਾਹ ਮਿਲੀ ਸੀ ਅੱਜ ਸਵੇਰੇ, ਇੱਕ ਡੈੱਡ ਬੋਡੀ ਹੈ, ਗੌਰਵ ਪੁੱਤਰ ਪੱਪੂ ਰਾਮ ਵਾਸੀ ਢਾਣੀ ਵਿਸ਼ੇਸ਼ਰਨਾਥ, ਕਰੰਟ ਲੱਗਣ ਵਾਲੇ ਦੀ ਮੌਤ ਹੋ ਗਈ ਹੈ ਤੇ ਇੱਕ ਸੌ ਚੁਰਾਨਵੇਂ ਬੀਐਨਐਸ ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ।